ਅੰਮ੍ਰਿਤਸਰ ਦੇ ਹਲਕਾ ਪੂਰਬੀ ਦੇ ਵੇਰਕਾ ਦੀ ਵਾਰਡ ਨੰਬਰ ਉੱਨੀ ਦੇ ਇਲਾਕੇ ਮੋਹਨ ਨਗਰ ਦੇ ਵਾਸੀਆਂ ਨੇ ਇਲਾਕੇ ਦੇ ਡੀਪੂ ਤੇ ਸਹੀ ਤਰੀਕੇ ਨਾਲ ਰਾਸ਼ਨ ਅਤੇ ਹੋਰ ਸਮਾਨ ਦੀ ਸਹੀ ਵੰਡ ਨਾ ਕਰਨ ਅਤੇ ਇਲਾਕੇ ਦੇ ਵਿਕਾਸ ਕੰਮਾਂ ਦੀ ਮੰਗ ਨੂੰ ਲੈ ਕੇ ਵਾਰਡ ਕੌਂਸਲਰ ਨਾਲ ਮੁਲਾਕਾਤ ਕਰਕੇ ਆਪਣੀਆਂ ਮੁਸ਼ਕਿਲਾਂ ਦੱਸੀਆਂ। ਉਹਨਾਂ ਇਲਾਕੇ ਵਿੱਚ ਹੋਏ ਇਕੱਠ ਦੌਰਾਨ ਵਾਰਡ ਕੌਂਸਲਰ ਨਵਜੀਤ ਕੌਰ ਦੇ ਪਤੀ ਮਨਪ੍ਰੀਤ ਸਿੰਘ ਨਾਲ ਮੁਲਾਕਾਤ ਕਰ ਦੱਸਿਆ ਕਿ ਇਲਾਕੇ ਦੇ ਡੀਪੂ ਵਿੱਚ ਸਹੀ ਤਰੀਕੇ ਨਾਲ ਵੰਡ ਨਹੀਂ ਹੋ ਰਹੀ ਅਤੇ ਇਲਾਕੇ ਦੇ ਵਿੱਚ ਉਹਨਾਂ ਵੱਲੋਂ ਸਾਫ਼ ਸਫਾਈ ਅਤੇ ਰਹਿੰਦੇ ਜ਼ਰੂਰੀ ਕੰਮ ਕਰਵਾਉਣ ਦੀ ਮੰਗ ਕੀਤੀ। ਮਨਪ੍ਰੀਤ ਸਿੰਘ ਵੱਲੋਂ ਡੀਪੂ ਸੰਬੰਧੀ ਮੁਸ਼ਕਿਲਾਂ ਦਾ ਹੱਲ ਅਤੇ ਇਲਾਕੇ ਵਿੱਚ ਵਿਕਾਸ ਕਾਰਜ ਛੇਤੀ ਹੀ ਕਰਵਾਉਣ ਦਾ ਭਰੋਸਾ ਦਿੱਤਾ। ਇਸ ਮੌਕੇ ਸੁਰਿੰਦਰ ਸਿੰਘ, ਮਨਦੀਪ ਸਿੰਘ, ਰਾਮ ਸਿੰਘ, ਪਰਮਜੀਤ ਸਿੰਘ, ਸ਼ਕਤੀ ਸਿੰਘ, ਲਵਦੀਪ ਸਿੰਘ ਅਤੇ ਦਵਿੰਦਰ ਸਿੰਘ ਸਣੇ ਇਲਾਕਾ ਵਾਸੀ ਮੌਜੂਦ ਸਨ।
ਜੋ ਇਹਨਾਂ ਪ੍ਰੋਬਲਮ ਮੇਰੇ ਸਾਹਮਣੇ ਅੱਜ ਲੈ ਕੇ ਆਏ ਜੀ, ਬੇਸਿਕਲੀ ਇਹਦਾ ਪ੍ਰੋਬਲਮ ਮੇਨ ਹੈਗੀ ਡਿਪੂਆਂ ਦੀ। ਇਹਨਾਂ ਨੂੰ ਰਾਸ਼ਨ ਕਾਰਡ ਦੀ ਇਸ਼ੂ ਚੱਲ ਰਿਹਾ, ਉਹ ਸਰਕਾਰ ਵੱਲੋਂ ਬੰਦ ਆ ਸਾਈਡ। ਬਾਕੀ ਜੋ ਡੀਪੂ ਵਾਲਾ ਹੈਗਾ, ਡੀਪੂ ਹੋਲਡਰ ਹੈਗਾ ਆ, ਕੋਈ ਵੀ ਅਦਰ ਪਰਸਨ ਹੈ, ਟੀਟੂ ਆ, ਕੋਈ ਨਾਂ ਦਾ ਲੈ ਰਹੇ ਆ, ਉਹਨਾਂ ਮੈਂ ਅੱਜ ਬੁਲਾ ਕੇ, ਇੰਸਪੈਕਟਰ ਨੂੰ ਬੁਲਾ ਕੇ ਇੱਕ ਵਾਰੀ ਉਹਨਾਂ ਦਾ ਹੱਲ ਕੀਤਾ ਜਾਊਗਾ। ਜੋ ਵੀ ਇਹਨਾਂ ਦਾ ਰਾਸ਼ਨ ਆ, ਇਹਨਾਂ ਨੂੰ ਪ੍ਰੋਪਰ ਟਾਈਮ ਟੂ ਟਾਈਮ ਕਣਕ ਮਿਲਦੀ ਆ, ਟਾਈਮ ਟੂ ਟਾਈਮ ਮਿਲੇ। ਸਰਕਾਰ ਨੇ ਬਹੁਤ ਕੰਮ ਕੀਤਾ ਜੀ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਬਹੁਤ ਕੰਮ ਕੀਤਾ ਜੀ ਇਸ ਚੀਜ਼ ਨੂੰ ਲੈ ਕੇ। ਕੁਝ ਗਲੀਆਂ ਹੈਗੀਆਂ ਕੁਝ ਗਲੀਆਂ ਹੈਗੀਆਂ ਜਿਹੜੀਆਂ ਗਲੀਆਂ ਬਣਨ ਵਾਲੀਆਂ, ਉਹਨਾਂ ਦੇ ਵੀ ਐਸਟੀਮੇਟ ਲੱਗੇ ਪਏ ਆ, ਉਹ ਵੀ ਸ਼ੁਰੂ ਹੋ ਜਾਣੀਆਂ।
ਮੈਨੂੰ ਯਕੀਨ ਵੀ ਇਹਨਾਂ ਤੇ ਕਿਉਂਕਿ ਜਿੰਨੇ ਕੌਂਸਲ ਅੱਗੇ ਬਣੇ ਆ, ਪੰਜ ਛੇ ਬਣੇ ਆ, ਕਿਸੇ ਨੇ ਇੱਥੇ ਮਤਲਬ ਵੀ ਆਣ ਕੇ ਸਾਡੀ ਪੁੱਛਗਿੱਛ ਨਹੀਂ ਕੀਤੀ ਤੇ ਇਹਨਾਂ ਭਾਜੀ ਹੁਣਾਂ ਨੇ ਆਣ ਕੇ ਸਾਡੀ ਦੋ ਵਾਰੀ, ਤਿੰਨ ਵਾਰੀ ਸਾਡੇ ਕੋਲ ਆਏ ਆ ਤੇ ਸਾਡੀ ਫਰਿਆਦ ਸੁਣੀ ਆ ਤੇ ਬਸ ਇਹੋ।